ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਵੜੀ ਅਤੇ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਲਾਡੀ ਸ਼ੇਰਵਾਲੀਆ ਵੱਲੋਂ ਗੁਰਾਇਆ ਨਗਰ ਕੌਂਸਲ ਚਤਿੰਨ ਵਾਰ ਕੌਸਲਰ ਅਤੇ ਨਗਰ ਕੌਂਸਲ ਗੁਰਾਇਆ ਦੇ ਸਾਬਕਾ ਵਾਇਸ ਪ੍ਰਧਾਨ ਬਲਜਿੰਦਰ ਕੁਮਾਰ ਪਾਵਾਂ ਨੂੰ ਜ਼ਿਲ੍ਹਾ ਜਲੰਧਰ ਦਾ ਵਾਇਸ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਇਸ ਨਿਯੁਕਤੀ ਨੂੰ ਲੈ ਕੇ ਗੁਰਾਇਆ ਵਿਖੇ ਰੱਖੇ ਗਏ ਇੱਕ ਸਾਦੇ ਅਤੇ ਪ੍ਰਭਾਵਸ਼ਾਲੀ ਸਮਾਗਮ ਦੌਰਾਨ ਇਲਾਕੇ ਦੇ ਪ੍ਰਧਕ ਕਾਂਗਰਸੀ ਔਦੇਦਾਰਾ ਅਤੇ ਵਰਕਰਾਂ ਨੇ ਬਲਜਿੰਦਰ ਕੁਮਾਰ ਨੂੰ ਵਧਾਈ ਦਿੱਤੀ ਅਤੇ ਕੇਕ ਕੱਟ ਕੇ ਇਸ ਖੁਸ਼ੀ ਨੂੰ ਸਾਂਝਾ ਕੀਤਾ। ਇਸ ਮੌਕੇ ਬੋਲਦਿਆ ਨਗਰ ਕੌਸਲ ਗੁਰਾਇਆ ਦੇ ਸਾਬਕਾ ਪ੍ਰਧਾਨ ਕਮਲਦੀਪ ਸਿੰਘ ਬਿੱਟੂ, ਰਾਕੇਸ਼ ਦੁੱਗਲ ਹਰਜੀਵਨ ਜੈਨ ਅਤੇ ਅਨਿਲ ਜੋਸ਼ੀ ਤੋਂ ਇਲਾਵਾ ਹੋਰ ਬੁਲਾਰਿਆਂ ਨੇ ਕਿਹਾ ਕਿ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਸਾਰੇ ਵਰਕਰ ਹਮੇਸ਼ਾ ਹੀ ਤਤਪਰ ਰਹਿੰਦੇ ਹਨ। ਉਨ੍ਹਾਂ ਕਿਹਾ ਕਿ 2027 ਚ ਹੋਣ ਵਾਲੀਆਂ ਚੋਣਾਂ ਦੌਰਾਨ ਪੰਜਾਬ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਹੀ ਬਣੇਗੀ। ਇਸ ਮੌਕੇ ਬਲਜਿੰਦਰ ਕੁਮਾਰ ਪਾਵਾ ਨੇ ਉਨ੍ਹਾਂ ਨੂੰ ਇਹ ਜ਼ਿੰਮੇਵਾਰੀ ਦੇਣ ਤੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ। इस मौके नगर कौशल गुराया दे का प्रधान कमलदीप सिंह बिट्टू ब्लाक प्रधान राकेश दुग्गल हरजीवन जैन सिटी प्रधान अनिल जोशी एडवोकेट अश्वनी कुमार सुखराज कौर जसविंदर सिंह जीवन दास बाल किशन मुखीजा अशोक पावा जनरल सेक्रेटरी पंजाब यूथ कांग्रेस मनप्रीत सिंह यूथ कांग्रेस हल्का फिलोर दे प्रधान सुखजीत सिंह हरबंस मैमी हैरी संधु लाडी ਅਸ਼ੋਕ ਸ਼ੋਕੀ, ਗੁਲਸ਼ਨ ਮੱਕਰ, ਕੁਸਨ ਲਾਲ, ਮਨੋਜ, ਜਗਮੋਨ ਪਾਵਾ ਤੋਂ ਇਲਾਵਾ ਪਾਰਟੀ ਦੇ ਹੋਰ ਔਦਿਹਦਾਰ ਅਤੇ ਵਰਕਰ ਵੀ ਮੌਜੂਦ ਸਨ। ਅੱਜ ਸਾਡੇ ਇਲਾਕੇ ਦੇ ਬਹੁਤ ਹੀ ਬੜਪਾਕਾ ਸਮਾ ਹੈ। ਕਿ ਸਾਡੇ ਇਲਾਕੇ ਦੀ ਇੱਕ ਬੇਦਾਗ ਸ਼ਖਸੀਅਤ ਸ੍ਰੀ ਬਲਜਿੰਦਰ ਪਾਵਾ ਜੀ ਜਿਨ੍ਹਾਂ ਨੇ ਬਤੌਰ ਤਨਵਰ ਨਗਰ ਕਾਉਂਸਲ ਦੇ ਵਿੱਚ ਐਜ਼ ਅ ਕਾਉਂਸਲਰ ਇਹਨਾਂ ਨੇ ਇਹਨਾਂ ਦੀ ਤਰਨਸਪਤਰੀ ਨੇ ਨਿਸ਼ਕਾਮ ਸੇਵਾ ਕੀਤੀ ਸਗਰਧਰ ਵਿੱਚ ਵੀ ਸੇਵਾ ਕੀਤੀ ਔਰ ਅੱਜ ਮੈਂ ਧੰਨਵਾਦ ਕਰਦਾ ਕਾਂਗਰਸ ਹਾਈ ਕਮਾਂਡ ਦਾ ਖਾਸ ਕਰਕੇ ਰਾਜਾ ਵਿੜੰਗੀ ਜੀ ਦਾ ਜਿਹੜੇ ਪ੍ਰਧਾਨ ਨੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਲੀਡਰ ਆਫ oppositon ਪ੍ਰਤਾਪ ਪਾਜਵਾ ਜੀ ਦਾ ਔਰ ਜਿਲੰਦਰ ਜਿਹੜਾ ਦਿਹਾਤੀ ਦੇ ਪ੍ਰਧਾਨ ਲਾਡੀ ਸ਼ੇਰਵਾਲੀਆ ਜੀ ਦਾ ਸਾਡੇ ਬਲਾਕ ਦੇ ਪ੍ਰਧਾਨ ਰਕੇਸ਼ ਦੁਗਲ ਜੀ ਦਾ ਜਿਨ੍ਹਾਂ ਨੇ ਇੱਕ ਬੇਦਾਗ ਚਾਦਰ ਤੇ ਨੂੰ ਅੱਜ ਜ਼ਿਲ੍ਹਾ ਦਿਹਾਤੀ ਦਾ ਉਪ ਪ੍ਰਧਾਨ ਬਣਾ ਕੇ ਜਿਹੜਾ ਮਾਣ ਬਖਸ਼ਿਆ ਇਲਾਕੇ ਨੂੰ ਇਸ ਗੱਲ ਇਹ ਅਸੀਂ ਤਹਿ ਦਿਲੋਂ ਹਾਈ ਕਮਾਂਡ ਦੇ ਰਹਿਣੀ ਆ ਜਿੰਨਾ ਇਹਨਾਂ ਦੇ ਵਿੱਚ ਕੰਮ ਕਰਨ ਦਾ ਜਜਵਾ ਆ ਔਰ ਉਹ ਇਮਾਨਦਾਰੀ ਦਾ ਜਜਵਾ ਆ ਅਮਾਨਦਰੀ ਦੇ ਨਾਲ ਇਹਨੇ ਕੰਮ ਕੀਤਾ ਨਗਰ ਕਾਉਂਸਲ ਦੇ ਵਿੱਚ ਵੀ ਕੋਈ ਵੀ ਸੇਵਾ ਇਹਨਾਂ ਨੂੰ ਲਈ ਆ ਉਹਦੇ ਵਿੱਚ ਵੀ ਔਰ ਮੈਂ ਸਮਝਦਾ ਕਿ ਬਹੁਤ ਸੋਚ-ਸਮਝ ਕੇ ਜਿਹੜਾ ਇਹਨਾਂ ਨੂੰ ਆ ਇਸ ਤਰ੍ਹਾਂ بڑا ਦਿਹਾਤੀ ਦਾ ਅਹੁਦਾ ਦਿੱਤਾ ਗਿਆ ਇਹ ਆਪਣੇ ਉਹ ਸੌਦੇ ਦੀ ਇਨ ਵਿਨ ਉਹ ਸੌਦੇ ਨੂੰ ਭਾਈ ਕਰੀਆ ਜੀ ਵਾਂਗ ਸੇਵਾ ਕਰਕੇ ਕਾਂਗਰਸ ਨੂੰ ਅੱਜ ਲੋੜ ਹੈ ਕਿਉਂਕਿ ਸਾਡਾ ਕਾਂਗਰਸ ਸਾਡਾ ਹਲਕਾ ਇਸ ਵੇਲੇ ਲੀਡਰ ਲੈਸ ਹਲਕਾ ਕਹਿ ਲੋ ਫਲੋਰ ਹਲਕਾ ਔਰ ਇਹੇ ਆਗੂ ਅੱਗੇ ਆਉਣਗੇ ਔਰ ਮੈਨੂੰ ਲੱਗਦਾ ਕਿ ਇਸੇ ਤਰ੍ਹਾਂ ਜੇ ਅਸੀਂ 71 ਹੋ ਕੇ ਹਮਲਾ ਮਾਰੀਏ ਤਾਂ ਉਹ ਦਿਨ ਦੂਰ ਨਹੀਂ ਕਿਉਂ 27 ਦੇ ਵਿੱਚ ਇਲੈਕਸ਼ਨ ਖੜੀ ਆ ਔਰ ਬਿਲਕੁਲ ਇਨ ਵਨ ਲਿਖਿਆ ਹੈ ਕਿ ਕਾਂਗਰਸੀ ਸਰਕਾਰ ਹੋਣੀ ਹੈ ਔਰ ਉਹਦੇ ਲਈ ਜਿਹੜੀ ਇਹ ਤਿਆਰੀ ਕਾਂਗਰਸ ਹਾਈ ਕਮਾਂਡ ਨੇ ਹੁਣ ਤੋਂ ਹੀ ਸ਼ੁਰੂ ਕੀਤੀ ਆ ਇਸ ਗੱਲ ਲਈ ਵੀ ਉਹਨਾਂ ਦਾ ਧੰਨਵਾਦ ਔਰ ਮੈਂ ਜਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਬਹੁਤ ਹੀ ਗੂੜੇ ਮਿੱਤਰ ਬਲਜਿੰਦਰ ਕਾਲਾ ਜੀ ਨੂੰ ਆਪਣੇ ਵੱਲੋਂ ਨਗਰ ਨਿਵਾਸੀਆਂ ਵੱਲੋਂ ਲੱਖ ਲੱਖ ਵਧਾਈ ਦਿਨਾ ਜੈ ਹਿੰਦ ਜੈਮਰ ਉਸੇ ਸੁਭਾ ਪ੍ਰਧਾਨ ਰਾਜਾ ਬੜਿੰਗ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਲਾਡੀ ਹਰਦੇਵ ਸਿੰਘ ਜੀ ਸ਼ਿਰੋਵਾਲੀਆ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਬਲਾਕ ਨੂੰ ਸਾਡੇ ਗੁਰਾਇਆਂ ਨੂੰ ਬਹੁਤ ਹੀ ਸੂਝਵਾਨ ਮਿਹਨਤੀ ਬਲਜਿੰਦਰ ਕਾਲਾ ਜੀ ਨੂੰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਦਾ ਅਹੁਦਾ ਦੇ ਕੇ ਉਹਨਾਂ ਨੇ ਨਵਾਜਿਆ ਮੈਂ ਹਾਈ ਕਮੰਡ ਦਾ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਲਜਿੰਦਰ ਕਾਲਾ ਜੀ ਪੂਰੀ ਮਿਹਨਤ ਦੇ ਨਾਲ ਗੁਰਾਇਆਂ ਦੀ ਗੁਰਾਇਆਂ ਨਿਵਾਸੀਆਂ ਦਾ ਔਰ ਬਲਾਕ ਦਾ ਪੂਰਾ ਆਪਣੀ ਤਨਦਿਲੋਂ ਇਹ ਮਿਹਨਤ ਕਰਨਗੇ ਤੇ ਆਉਣ ਵਾਲੇ ਸਮੇਂ ਵਿੱਚ 27 ਦੀ ਇਲੈਕਸ਼ਨ ਦੇ ਵਿੱਚ ਜਿਹੜਾ ਜਿਹੜਾ ਮਾਹੌਲ ਉਹ ਹੋਵੇਗਾ ਔਰ ਪਹਿੰਨਾ ਵਾਲੀ ਕਾਂਗਰਸ ਜਿਹੜੀ ਹੈਗੀ ਆ ਦੁਬਾਰਾ ਇੱਥੇ ਸਰਜੀਤ ਹੋਵੇਗੀ ਸੋ ਮੈਂ ਬਲਜਿੰਦਰ ਕਾਲਾ ਜੀ ਨੂੰ ਇਲਾਕਾ ਨਿਵਾਸੀਆਂ ਨੂੰ ਸਾਡੇ ਨਗਰ ਕਾਉਂਸਲ ਦੇ ਪ੍ਰਧਾਨ ਬਿੱਟੂ ਜੀ ਨੂੰ ਔਰ ਸਾਡੇ ਭੈਣ ਜੀ ਢਿੱਲੋਂ ਜੀ ਨੂੰ ਸਾਡੇ ਸਿਟੀ ਪ੍ਰਧਾਨ ਜੋਸ਼ੀ ਜੀ ਨੂੰ ਸਾਡੇ ਅਸ਼ਨੀ ਐਡਵੋਕੇਟ ਜੀ ਨੂੰ ਸਭ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ ਕਿ ਆਉਣ ਵਾਲਾ ਜਿਹੜਾ ਸਮਾਂ ਆ 2027 ਦੀ ਇਲੈਕਸ਼ਨ ਆ ਰਹੀ ਹੈ ਉਹਦੇ ਵਿੱਚ ਇਹ ਸਾਰ ਸਭ ਪੂਰੀ ਮਿਹਨਤ ਕਰਕੇ ਕਾਂਗਰਸ ਨੂੰ ਪਹਿਲਾ ਬੜੀ ਸਥਿਤੀ ਵਿੱਚ ਲੈ ਕੇ ਆਉਣਗੇ ਸੋ ਬਹੁਤ-ਬਹੁਤ ਧੰਨਵਾਦ ਜੈ ਹਿੰਦ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਸਾਡੇ ਜਲੰਧਰ ਵਿਧਾਇਕੀ ਦੇ ਪ੍ਰਧਾਨ ਲਾਡੀ ਸ਼ੇਰਵਾਲੀਆ ਜੀ ਦਾ ਸਾਡੇ ਬਲਾਕ ਪ੍ਰਧਾਨ ਰਕੇਸ਼ ਬੁੱੱਦਲ ਜੀ ਦਾ ਸਾਡੇ ਨਗਰ ਕੌਂਸਲ ਦੇ ਸਰਪੰਚਾ ਪ੍ਰਧਾਨ ਕਮਲਦੀਪ ਸਿੰਘ ਬਿੱਟੂ ਜੀ ਦਾ ਸਾਡੇ ਸਿਟੀ ਕਾਂਗਰਸ ਬ੍ਰਾਂਚ ਦੇ ਪ੍ਰਧਾਨ ਅਨਿਲ ਜੋਸ਼ੀ ਜੀ ਅਤੇ ਸਮੂਹ ਸ਼ਹਿਰ ਵਾਸੀਆਂ ਦਾ ਓਟਿੰਕੋਟ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਹਾਇਰ ਅਥਾਰਟੀ ਕਾਂਗਰਸ ਹਾਇਰ ਅਥਾਰਟੀ ਨੇ ਜਲੰਧਰ ਵਿਧਾਇਕੀ ਦਾ ਉਪ ਪ੍ਰਧਾਨ ਨਾਮਜ਼ਦ ਕੀਤਾ ਮੈਂ ਵਿਸ਼ਵਾਸ ਕਰਾਨਾ ਹਾਂ ਕਿ ਮੈਂ ਜਿੱਦਾਂ ਤਨ ਦੇ ਹੀ ਨਾ ਆਪਣਾ ਕੌਂਸਲਰ ਦਾ ਜੀਵਨ ਸੇਵਾ ਦੇ ਅੱਖਿਆ ਕਹ ਦੇ ਸ਼ਹਿਰ ਦਾ ਵਾਈਸ ਪ੍ਰਧਾਨ ਨਗਰ ਕੌਂਸਲ ਸ਼ਹਿਰ ਦੀ ਸੇਵਾ ਕੀਤੀ ਮੈਂ ਇਸੇ ਤਰ੍ਹਾਂ ਕਾਂਗਰਸ ਨੂੰ ਇਕਜੁੱਟ ਕਰਨ ਲਈ ਅਤੇ ਕਾਂਗਰਸ ਲਈ ਲੋਕਾਂ ਦੀ ਸੇਵਾ ਕਰਨ ਲਈ ਤਤਪਰ ਰਹਾਂਗਾ ਬਿਨਰਥ ਸੇਵਾ ਦੇ ਹਾਜ਼ਰ ਰਹਾਂਗਾ ਮੈਂ ਕਾਂਗਰਸਾਇਕਮਣ ਦਾ ਤਹਿ ਦਿਲੋਂ ਲੱਖ ਲੱਖ ਧੰਨਵਾਦ ਕਰਦਾ ਹਾਂ ਮਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ 2027 ਵਿੱਚ ਕੌਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਹੈ ਮੋਰਾ ਆਪ ਜੀ ਨੂੰ ਬੇਨਤੀ ਕਰਾਂਗੇ ਆਪਾਂ ਆਓ ਹਮਲਾ ਮਾਰੀਏ ਇਕਜੁੱਟ ਹੋਈਏ ਤਾਂ ਜੋ ਜਿਹੜੇ ਆਪਣੀ ਵਿਕਾਸ ਦੀ ਗੱਡੀ ਲੀਹਾਂ ਤੋਂ ਲਿੱਥੀ ਹੋਈ ਹੈ ਉਸ ਨੂੰ ਮੋੜ ਆਪਾਂ ਲੀਹਾਂ ਤੇ ਚੜਾਈਏ ਜੈ ਹਨ ਜੈ ਬਾਪ